ਇਹ ਤਸਵੀਰਾਂ ਫਰੀਦਕੋਟ ਦੇ ਮਿੰਨੀ ਸਕੱਤਰੇਤ ਦੀਆਂ ਨੇ, ਜਿੱਥੇ ਅਧਿਆਪਕਾਂ ਅਤੇ ਕਿਸਾਨਾਂ ਤੋਂ ਬਾਅਦ ਹੁਣ ਕਾਲੇ ਝੰਡੇ ਲੈ ਕੇ ਲੈਂਡ ਮਾਰਗੇਜ ਬੈਂਕ ਦੇ ਮੁਲਾਜ਼ਮ ਵੀ ਮੈਦਾਨ ਵਿੱਚ ਉਤਰ ਚੁੱਕੇ ਨੇ, ਜਿੱਥੇ ਕਾਲੇ ਝੰਡਿਆਂ ਦੇ ਨਾਲ-ਨਾਲ ਮੁਲਾਜ਼ਮ ਮਰਦਾਂ ਅਤੇ ਔਰਤਾਂ ਨੇ ਥਾਲੀਆਂ ਤੇ ਚਮਚੇ ਵੀ ਫੜੇ ਹੋਏ ਨੇ। ਅਨੋਖੇ ਢੰਗ ਨਾਲ ਰੋਸ ਪ੍ਰਦਰਸ਼ਨ ਕਰਕੇ ਥਾਲੀਆਂ ਖੜਕਾ ਕੇ ਸੁੱਤੀ ਪਈ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਮੌਕੇ ਮੁਲਾਜ਼ਮਾਂ ਨੇ bhagwant maan ਸਰਕਾਰ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕਰਦੇ ਹੋਏ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਨੇ। ਇਸੇ ਦੌਰਾਨ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਆਪਣੀਆਂ ਮੰਗਾਂ ਬਾਬਤ ਜਿੱਥੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ, ਉੱਥੇ ਹੀ ਮੀਡੀਆ ਨੂੰ ਦੱਸਿਆ ਕਿ ਲੈਂਡ ਮਾਰਗੇਜ ਬੈਂਕ ਡੁੱਬਣ ਦੇ ਕਿਨਾਰੇ ਤੇ ਖੜ੍ਹੀ ਹੈ, ਜਿਸ ਨੂੰ ਅੰਦਰਲੇ ਹੀ ਕੁਝ ਅਧਿਕਾਰੀ ਡੋਬਣ ਤੇ ਤੁਲੇ ਹੋਏ ਨੇ।
ਸਾਰੇ ਇਕੱਤਰ ਹੋਏ ਆ, ਸਾਰੇ ਲੈਂਡ ਮਾਰਗੇਜ ਬੈਂਕ, ਜਿਹਨੂੰ ਖੇਤੀਬਾੜੀ ਵਿਕਾਸ ਬੈਂਕ ਆ, ਪੀਏਡੀਬੀ ਕਹਿੰਦੇ, ਉਹਦੇ ਮੁਲਾਜ਼ਮ ਆ ਤੇ ਅਸੀਂ ਮੁਲਾਜ਼ਮ ਯੂਨੀਅਨ ਦੇ ਆਗੂ ਆ, ਇੱਥੇ ਇਕੱਤਰ ਹੋਏ ਆ। ਸਾਡੀਆਂ ਦੋ ਵੱਡੀਆਂ ਮੰਗਾਂ ਨੇ। ਇੱਕ ਤਾਂ ਅਸੀਂ ਕਹਿੰਦੇ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਛੇਵਾਂ ਤੇ ਤਨਖਾਹ ਕਮਿਸ਼ਨ ਜਿਹੜਾ ਇੱਕ ਸੱਤ ਦੋ ਹਜ਼ਾਰ ਇੱਕੀ ਤੋਂ ਸਾਰੇ ਪੰਜਾਬ 'ਚ ਲਾਗੂ ਹੋ ਗਿਆ, ਸਾਨੂੰ ਨਹੀਂ ਮਿਲਿਆ ਹਜੇ ਤੱਕ, ਉਹ ਲਾਗੂ ਕੀਤਾ ਜਾਵੇ। ਦੂਜਾ ਸਾਡਾ ਜਿਹੜਾ ਕਿਸਾਨੀ ਅਦਾਰਾ, ਇਹਨਾਂ ਦਾ ਮੇਨ ਮਕਸਦ ਹੀ ਸਾਡੇ ਅਦਾਰੇ ਦਾ ਇੱਕ ਆ ਵੀ ਅਸੀਂ ਖੇਤੀਬਾੜੀ ਲਈ ਜਾਂ ਕਿਸਾਨਾਂ ਨੂੰ ਕਰਜ਼ਾ ਦੇਣਾ, ਉਹ ਪਿਛਲੇ ਤਿੰਨ ਚਾਰ ਸਾਲ ਤੋਂ ਬੰਦ ਆ। ਹੁਣ ਤੁਸੀਂ ਸਾਰੇ ਸਮਝਦਾਰ ਹੋ, ਜਦੋਂ ਆਪਾਂ ਕਰਜ਼ਾ ਹੀ ਵੰਡ ਬੰਦ ਕਰਤੀ ਤਾਂ ਇਹ ਮਹਿਕਮਾ ਚੱਲੂ ਕਿਵੇਂ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਅਸੀਂ ਕਿਸਾਨੀ ਹਿੱਤ ਜਿਹੜੇ ਹੈ ਹਿੱਤਾਂ 'ਚ ਫੈਸਲੇ ਲੈਂਦੇ ਹਾਂ, ਅਸੀਂ ਤੇਲਾਂ ਤੱਕ ਪਾਣੀ ਪਹੁੰਚਾਤਾ ਜਾਂ ਉਹ ਕਰਤਾ। ਕਿਸਾਨਾਂ ਨੂੰ ਕੁਛ ਜਿਹੜੀ ਚੀਜ਼ ਮੰਗਦੇ ਆ ਉਹ ਦਿਓ ਤਾਂ ਸਹੀ। ਤੁਸੀਂ ਕਿਸਾਨਾਂ ਨੂੰ ਮਜਬੂਰ ਕਰਤਾ ਵੀ ਉਹ ਲਿਮਟਾਂ ਲੈਣ, ਲਿਮਟਾਂ ਦੇ ਚੱਕਰ 'ਚ ਫਸ ਕੇ ਉਹ ਜ਼ਮੀਨਾਂ ਵੇਚਣ। ਤੁਸੀਂ ਇਹ ਕਿਉਂ ਨਹੀਂ ਕਰ ਰਹੇ ਵੀ ਤੁਹਾਨੂੰ ਸਧਾਰਨ ਵਿਆਜ ਤੇ ਕਰਜ਼ਾ ਇੱਥੋਂ ਮਿਲਦਾ ਜਿਹੜਾ ਸਾਰੇ ਉੱਨੀ ਸੌ ਅਠਵੰਜਾ ਤੋਂ ਦੇ ਰਹੇ ਹਾਂ ਆਪਾਂ? ਨਾ ਤਾਂ ਕਿਸਾਨਾਂ ਦੀ ਬਾਂਹ ਫੜ ਰਹੇ ਆ, ਨਾ ਮੁਲਾਜ਼ਮਾਂ ਦੀ। ਇੱਕ ਪਾਸੇ ਸਟੇਟਮੈਂਟਾਂ ਵੱਡੀਆਂ ਸਰਕਾਰ ਦੀਆਂ ਵੀ ਇੱਥੇ ਅੰਗਰੇਜ਼ ਨੌਕਰੀਆਂ ਕਰਨ ਆਉਣਗੇ, ਉਹ ਜਿਹੜੇ ਪੰਜਾਬੀ ਤੁਹਾਡੇ ਧੀਆਂ ਪੁੱਤਾਂ ਸੀ, ਸਾਨੂੰ ਤਾਂ ਸਾਡੀ ਤਨਖਾਹ ਦਾ ਹੱਕ ਦੇ ਦਿਓ, ਅੰਗਰੇਜ਼ ਕਿੱਥੋਂ ਆ ਜਾਣਗੇ?
ਦੀਪ ਸਿੰਘ ਹੈ ਜੀ, ਮੈਂ ਇਸ ਲੈਂਡ ਮਾਰਗੇਜ ਬੈਂਕ ਮੁਲਾਜ਼ਮ ਯੂਨੀਅਨ ਦਾ ਸੂਬਾ ਕੈਸ਼ੀਅਰ ਹਾਂ। ਦਰਅਸਲ ਜਦੋਂ ਗੱਲ ਚੱਲਦੀ ਹੈ ਕਿਸਾਨਾਂ ਦੀ ਤੇ ਕਿਸਾਨਾਂ ਦੇ ਬੈਂਕ ਦੀ, ਤਾਂ ਇਹੀ ਬੈਂਕ ਪੰਜਾਬ 'ਚ ਉੱਨੀ ਸੌ ਸਤਵੰਜਾ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਧ ਕਰਜ਼ੇ ਵੰਡਣ ਵਾਲਾ ਬੈਂਕ ਹੈ, ਜਿਹੜਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਕਿਹਾ ਸਧਾਰਨ ਵਿਆਜ 'ਤੇ ਕਰਜ਼ੇ ਦਿੰਦਾ ਰਿਹਾ। ਤੇ ਜੇ ਇਹਦਾ ਇਤਿਹਾਸ ਦੇਖੀਏ ਤਾਂ ਪੂਰੇ ਇੰਡੀਆ 'ਚ ਇਹ ਬਾਰਾਂ ਬੈਂਕ ਹੀ ਰਹਿ ਚੁੱਕੇ ਨੇ। ਜਦੋਂ ਕਿ ਜੇ ਅਸੀਂ ਦੇਖੀਏ ਤਾਂ ਜਿਹੜੇ ਸਾਡੇ ਸੈਂਟਰ ਦੇ ਸਹਿਕਾਰਤਾ ਮਿਨਿਸਟਰ ਨੇ, ਉਹ ਇਹਨਾਂ ਬੈਂਕਾਂ ਲਈ ਛੱਬੀ ਸਤਾਈ ਸੌ ਕਰੋੜ ਰੁਪਏ ਦੀ ਇਮਦਾਦ ਦੇਣ ਲਈ ਤਿਆਰ ਨੇ, ਪਰ ਪਤਾ ਨਹੀਂ ਕਿਉਂ ਪੰਜਾਬ ਸਰਕਾਰ ਦੇ ਜਿਹੜੀ ਅਫਸਰਸ਼ਾਹੀ ਆ ਉਹ ਇਸ ਬੈਂਕ ਨੂੰ ਚਾਲੂ ਨਹੀਂ ਕਰਨਾ ਚਾਹੁੰਦੀ। ਕਿਉਂਕਿ ਜੇ ਅਸੀਂ ਮੋਟੇ ਤੌਰ 'ਤੇ ਦੇਖਿਆ ਜਾਵੇ ਤਾਂ ਅਸੀਂ ਪੰਜ ਸੌ ਕਰੋੜ ਰੁਪਇਆ ਨਬਾਰਡ ਦਾ ਦੇਣਾ ਤੇ ਬੱਤੀ ਸੌ ਕਰੋੜ ਰੁਪਇਆ ਪੰਜਾਬ ਦੇ ਵੱਖ-ਵੱਖ ਕਿਸਾਨਾਂ ਤੋਂ ਲੈਣਾ। ਅਜਿਹੇ ਹਾਲਾਤ 'ਚ ਤੁਸੀਂ ਆਮ ਜੋ ਮੀਡੀਆ 'ਚ ਇਹ ਖਬਰ ਸੁਣ ਰਹੇ ਆ ਜਾਂ ਮੀਡੀਆ ਦੇ ਸਾਥੀ ਨੇ, ਉਹ ਬੜੀ ਚੰਗੀ ਤਰ੍ਹਾਂ ਇਹ ਗੱਲ ਸਮਝ ਸਕਦੇ ਆ ਕਿ ਜਦੋਂ ਛੇ ਗੁਣਾ ਪੈਸਾ ਲੈਣਾ ਹੋਵੇ ਤਾਂ ਉਹ ਬੈਂਕ ਕਦੇ ਵੀ ਬੰਦ ਨਹੀਂ ਹੋ ਸਕਦਾ।
ਪਰੰਤੂ ਪਿਛਲੇ ਪੰਜ ਸਾਲਾਂ ਤੋਂ ਇਹਨਾਂ ਨੇ ਕਿਸਾਨਾਂ ਨੂੰ ਕਰਜ਼ੇ ਜਿਹੜੇ ਦੇਣੇ ਬੰਦ ਕੀਤੇ ਹੋਏ ਨੇ। ਉਹਦਾ ਮਤਲਬ ਇਹ ਹੈ ਕਿ ਜਦੋਂ ਦੁਕਾਨ ਹੀ ਅੰਦਰੋਂ ਬੰਦ ਕਰ ਲਈ ਜਾਂ ਜਦੋਂ ਤੁਸੀਂ ਆਪਣਾ ਵਪਾਰ ਹੀ ਬੰਦ ਕਰ ਲਿਆ, ਤਾਂ ਉਹ ਅਦਾਰਾ ਬੰਦ ਕਰਨ ਲਈ ਇਹ ਕਦਮ ਵੱਧ ਚੁੱਕੇ ਨੇ। ਤੁਸੀਂ ਇੱਥੇ ਫਰੀਦਕੋਟ 'ਚ ਦੇਖ ਚੁੱਕੇ ਹੋ, ਇੱਕ ਸਹਿਕਾਰੀ ਮਿੱਲ ਪਹਿਲਾਂ ਬੰਦ ਹੋ ਚੁੱਕੀ ਆ, ਸਾਡੇ ਬੁਢਲਾਡਾ ਇੱਕ ਮਿੱਲ ਬੰਦ ਹੋ ਚੁੱਕੀ ਆ। ਤਾਂ ਇਹ ਪਤਾ ਨਹੀਂ ਕਿਉਂ ਲੁਕਵੇਂ ਰੂਪ 'ਚ ਸਰਕਾਰੀ ਅਫਸਰਸ਼ਾਹੀ ਦਾ ਜਿਹੜਾ ਇਹ ਏਜੰਡਾ ਬਣ ਚੁੱਕਿਆ ਕਿ ਸਹਿਕਾਰੀ ਸੰਸਥਾਵਾਂ ਨੂੰ ਬੰਦ ਕੀਤਾ ਜਾਵੇ। ਅਸੀਂ ਅੱਜ ਇੱਥੇ ਜਿਹੜਾ ਪੇ ਕਮਿਸ਼ਨ ਦੇ ਨਾਲ ਨਾਲ ਹੀ ਸਾਡੀ ਮੁੱਖ ਮੰਗ ਹੈ ਪੰਜਾਬ ਦੇ ਕਿਸਾਨਾਂ ਨੂੰ ਸਧਾਰਨ ਵਿਆਜ ਤੇ ਕਰਜ਼ਾ ਦੇਣਾ ਵੀ ਸ਼ੁਰੂ ਕੀਤਾ ਜਾਵੇ। ਉਹਨਾਂ ਸਾਰੀਆਂ ਮੰਗਾਂ ਨੂੰ ਹਾਈਲਾਈਟ ਕਰਨ ਲਈ ਹੀ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਤੁਹਾਡੇ ਸਾਰਿਆਂ ਰਾਹੀਂ ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਤਾਂ ਪੰਜਾਬ ਦੀ ਕਿਸਾਨੀ ਬਚਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਿਸਾਨੀ ਨਾਲ ਜਿਹੜਾ ਸੰਬੰਧਿਤ ਇਹ ਬੈਂਕ ਹੈ, ਇਹੀ ਇੱਕ ਮੇਨ ਬੈਂਕ ਹੈ ਜਿਹਨੇ ਕਿਸਾਨਾਂ ਨੂੰ ਸਭ ਤੋਂ ਵੱਧ ਸਾਥ ਦਿੱਤਾ। ਸਾਡੇ ਪੂਰੇ ਪੰਜਾਬ 'ਚ ਨੌ ਲੱਖ ਤੋਂ ਵੱਧ ਸ਼ੇਅਰ ਹੋਲਡਰ ਨੇ। ਅੱਜ ਤੱਕ ਅਸੀਂ ਕਦੇ ਸ਼ੇਅਰ ਹੋਲਡਰਾਂ ਨੂੰ ਇਹ ਨਹੀਂ ਕਿਹਾ ਕਿ ਭਾਈ ਤੁਸੀਂ ਸਾਡੇ ਨਾਲ ਚੱਲੋ, ਪਰ ਜੇ ਹਾਲਾਤ ਇਹੀ ਰਹੇ ਤਾਂ ਸਾਨੂੰ ਘਰ ਘਰ, ਪਿੰਡ ਪਿੰਡ ਜਾ ਕੇ ਜਿਹੜੇ ਸਾਡੇ ਕਿਸਾਨ ਸ਼ੇਅਰ ਹੋਲਡਰ ਆ ਉਹ ਨਾਲ ਲੈਣੇ ਪੈਣਗੇ ਤੇ ਇਹ ਬਹੁਤ ਵੱਡਾ ਅੰਦੋਲਨ ਸਾਨੂੰ ਪੰਜਾਬ ਸਰਕਾਰ ਖਿਲਾਫ ਸ਼ੁਰੂ ਕਰਨਾ ਪਵੇਗਾ।
ਸਾਡੀ ਤਾਂ ਮੰਗ ਪੰਜਾਬ ਸਰਕਾਰ ਤੋਂ ਇਹੀ ਹੈ ਵੀ ਸਾਡਾ ਪੇ ਕਮਿਸ਼ਨ ਲਾਓ ਤੇ ਸਾਡਾ ਅਦਾਰਾ ਬੰਦ ਕਰਨ ਨੂੰ ਕਿਉਂ ਲੱਗੇ ਬੈਠੇ ਹੈ? ਐਡਵਾਂਸਮੈਂਟ ਮੇਨ ਹੈ ਸਾਡੇ ਬੈਂਕ ਦੀ, ਉਹ ਹੀ ਬੰਦ ਕੀਤੀ ਪਈ ਹੈ। ਕਿਸਾਨਾਂ ਦਾ ਕਰਜ਼ਾ ਦੇਣਾ ਉਹ ਸ਼ੁਰੂ ਕਰੋ। ਅਸੀਂ ਤਾਂ ਕੰਮ ਕਰਨ ਨੂੰ ਤਿਆਰ ਹੈ, ਕੰਮ ਤਾਂ ਲੈ ਕੇ ਆਓ। ਅਸੀਂ ਤਾਂ ਕਹਿੰਦੇ ਸਾਨੂੰ ਕੰਮ ਦਿਓ, ਅਸੀਂ ਕੰਮ ਕਰਨ ਨੂੰ ਤਿਆਰ ਹੈ।
ਇਸ ਮੌਕੇ ਮੁਲਾਜ਼ਮਾਂ ਨੇ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦੀ ਮੰਗ ਕੀਤੀ ਹੈ। ਇਸ ਦੇ ਨਾਲ ਹੀ ਕਿਸਾਨੀ ਲਈ ਕਰਜ਼ੇ ਮੁਹੱਈਆ ਕਰਵਾਉਣ ਦੀ ਵੀ ਸਰਕਾਰ ਨੂੰ ਅਪੀਲ ਕੀਤੀ ਹੈ, ਜੋ ਕਿ ਕਰੀਬ ਪਿਛਲੇ ਪੰਜ ਸਾਲਾਂ ਤੋਂ ਬੰਦ ਕੀਤੇ ਹੋਏ ਨੇ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਿਸਾਨੀ ਬਚਾਓ ਦੇ ਨਾਅਰੇ ਮਾਰ ਰਹੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਕਰਜ਼ੇ ਬੰਦ ਕਰਕੇ ਉਹਨਾਂ ਦੀ ਸੰਘੀ ਘੁੱਟਣ 'ਚ ਕੋਈ ਕਸਰ ਬਾਕੀ ਨਹੀਂ ਛੱਡ ਰਹੀ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।